ਜਿੰਨੇ ਵੀ ਸਾਡੇ ਪ੍ਰੈਸ ਤੋਂ ਆਏ ਹੋਏ ਸਤਿਕਾਰਯੋਗ ਸਾਰਿਆਂ ਨੂੰ ਮੈਂ ਪਹਿਲੋਂ ਤਾਂ ਫਤਿਹ ਅਰਜ਼ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ ਜੀ ਆਖਦਾ ਜੋ ਅੱਜ ਤੁਹਾਨੂੰ ਤਕਲੀਫ ਦਿੱਤੀ ਉਹ ਪੰਜਾਬ ਦੇ ਮੌਜੂਦਾ ਜੋ ਹਾਲਾਤ ਬਣੇ ਹੋਏ ਆ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਹੈ ਜੋ ਉਹਨਾਂ ਨੇ ਇੱਕ ਭਾਈਚਾਰਕ ਸਾਂਝ ਨੂੰ ਖਤਮ ਕਰਨ ਜਾ ਰਹੇ ਆ ਪੰਜਾਬੀਆਂ ਚ ਸਿੱਖਾਂ ਚ ਖਾਨਾ ਜੰਗੀ ਕਰਉਣ ਜਾ ਰਹੇ ਆ ਉਹਨਾਂ ਹਾਲਾਤਾਂ ਬਾਰੇ ਤੁਹਾਨੂੰ ਅਸੀਂ ਦੱਸਣ ਆਏ ਆ ਕਿਉਂਕਿ ਦੇਖੋ ਜਿਹੜੀਆਂ ਵੀ ਬੇਅਦਬੀਆਂ ਹੋ ਰਹੀਆਂ ਆ 2014 ਚ ਪਾਰਟੀ ਬਣੀ ਸੀ ਤੇ 2015 ਤੋਂ ਬੇ ਬੇਅਦਬੀਆਂ ਸ਼ੁਰੂ ਹੋ ਗਈਆਂ ਤੇ ਹੁਣ ਤੱਕ ਤਕਰੀਬਨ 100 ਬੇਅਦਬੀ ਹੋਈ ਆ ਤੇ ਮੈਨੂੰ ਲੱਗਦਾ ਵੀ ਕਿਸੇ ਵੀ ਬੇਅਦਬੀ ਦਾ ਇਨਸਾਫ ਜਾਂ ਬੈਬਲ ਬਰਗਾੜੀ ਦਾ ਇਨਸਾਫ ਦੋ ਸਰਕਾਰਾਂ ਬਣ ਗਈਆਂ ਦੋਵਾਂ ਸਰਕਾਰਾਂ ਤੋਂ ਸੰਗਤ ਮੰਗ ਕਰ ਰਹੀ ਆ ਪਹਿਲੋਂ ਕਾਂਗਰਸ ਤੋਂ ਵੀ ਕਰਦੀ ਆ ਰਹੀ ਸੀ ਹੁਣ ਇਹਨਾਂ ਤੋਂ ਵੀ ਵੀ ਬੈਬਲ ਬਰਗਾੜੀ ਦਾ ਇਨਸਾਫ ਕਿੱਥੇ ਆ ਦੇਖੋ ਅੱਜ ਜੋ ਇਹਨਾਂ ਦੀ ਮਾਨਸਿਕਤਾ ਜਿਹੜੀ ਹਮੇਸ਼ਾ ਸਿੱਖ ਵਿਰੋਧੀ ਰਹੀ ਆ ਪੰਜਾਬ ਵਿਰੋਧੀ ਰਹੀ ਆ ਤੁਸੀਂ ਦੇਖਿਆ ਹੋਣਾ ਵੀ ਦਿੱਲੀ ਦੀ ਵਿਧਾਨ ਸਭਾ ਦੇ ਵਿੱਚ ਇਹਨਾਂ ਦੀ ਜਿਹੜੀ ਪ੍ਰਾਣੀ ਮੁੱਖ ਮੰਤਰੀ ਆਤਸ਼ੀ ਆ ਉਹਨੇ ਕਿਵੇਂ ਗੁਰੂਆਂ ਦੇ ਉਲਟ ਬਿਆਨ ਦਿੱਤਾ ਕਿਵੇਂ ਉਹਨੇ ਮਤਲਬ ਕਿ ਗੁਰੂਆਂ ਨੂੰ ਬੜੇ ਮਤਲਬ ਕਿ ਉਹ ਲਫ਼ਜ਼ ਵਰਤੇ ਜਿਹੜੇ ਆਪਾਂ ਜ਼ਿੰਦਗੀ 'ਚ ਨਹੀਂ ਸੋਚ ਸਕਦੇ ਤੇ ਦੇਖੋ ਅੱਜ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਵੀ ਸਾਰਾ ਪੰਜਾਬ ਸਾਰੀਆਂ ਪਾਰਟੀਆਂ ਤਕਰੀਬਨ ਰੌਲਾ ਪਾ ਰਹੀਆਂ ਤੇ ਮੈਨੂੰ ਲੱਗਦਾ ਵੀ ਜਿਹੜੀਆਂ ਆਪ ਦੇ ਆਪ ਨੂੰ ਪੰਥਕ ਹੋਣ ਵਾਲੇ ਆ ਜਿਹੜੇ ਉਹ ਬਾਬੇ ਉਦੋਂ ਜਿਨ੍ਹਾਂ ਨੇ ਮਤਲਬ ਕਿ ਵਹਿਬਲ ਬਰਗਾੜੀ ਦੇ ਉੱਤੇ ਏ ਧਰਨੇ ਲਾਏ ਸੀ ਅੱਜ ਉਹ ਪੰਥਕ ਕਿੱਥੇ ਆ ਮੈਨੂੰ ਲੱਗਦਾ ਵੀ ਜਿੱਦਨ ਦਾ ਆ ਰੌਲਾ ਹੋਇਆ ਤੇ ਕੋਈ ਵੀ ਬਾਬੇ ਨੇ ਕਿਸੇ ਨੇ ਕੋਈ ਵੀ ਜਿਹੜਾ ਮਹਾਪੁਰਖ ਆ ਕਿਸੇ ਨੇ ਆਹ ਲਬਜ਼ ਨਹੀਂ ਬੋਲੇ ਸਿਰਫ ਤੇ ਸਿਰਫ ਕੀ ਸਰਕਾਰ ਤੋਂ ਡਰਦਾ ਤੇ ਇਹਨਾਂ ਨੂੰ ਬੜੀ ਜਲਦੀ ਏ ਯਾਦ ਆ ਗਈ ਫ੍ਰੈਂਸਿਸਿਕ ਜਿਹੜੀ ਰਿਪੋਰਟ ਆ ਵੀ ਉਹ ਲੈਣ ਦੀ ਤੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਗੁਰੂਆਂ ਸਾਡੇ ਦਸਾਂ ਗੁਰੂਆਂ ਦੀ ਮਤਲਬ ਕਿ ਤਸਵੀਰ ਅੱਗੇ ਸ਼ਰਾਬ ਦੇ ਛਿੱਟੇ ਪਾਏ ਆ ਸਾਡੇ ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਜੀ ਹਰਾਂ ਦੀ ਤਸਵੀਰ ਦੇ ਅੱਗੇ ਪਿਸ਼ਾਪ ਕਰਨ ਦੀ ਕੋਸ਼ਿਸ਼ ਕੀਤੀ ਆ ਉਹਨਾਂ ਨੂੰ ਦੀ ਤਸਵੀਰ ਤੇ ਸ਼ਰਾਬ ਦੇ ਛਿੱਟੇ ਮਾਰੇ ਗਏ ਆ ਤੇ ਫਿਰ ਉਹਦੀ ਜਾਂਚ ਕਿਉਂ ਨਹੀਂ ਕਰਵਾਈ ਮੁੱਖ ਮੰਤਰੀ ਸਾਹਿਬ ਨੂੰ ਪੁੱਛ ਰਿਹਾ ਵੀ ਜੇ ਤੁਹਾਨੂੰ ਏਆਈ ਜਨਰੇਟਿਡ ਲੱਗਦੀ ਆ ਉਹ ਤਾਂ ਫਿਰ ਉਹਦੀ ਜਾਂਚ ਕਿਉਂ ਨਹੀਂ ਕਰਾਈ ਗਈ ਦੂਜੀਆਂ ਜਾਂਚਾਂ ਤਾਂ ਮਿੰਟੋ-ਮਿੰਟੀ ਕਰਾ ਲੈਂਦੇ ਆ ਅਸੀਂ ਇਸ ਗੱਲ ਦਾ ਜਵਾਬ ਮੰਗਦੇ ਆ ਅਕਾਲਤਿਕ ਸਾਹਿਬ ਦੇ ਉੱਤੇ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਬੁਲਾਇਆ ਤੇ ਹੰਕਾਰ ਦੇਖੋ ਕਿੰਨਾ ਇੰਨਾ ਹੰਕਾਰੀ ਬੰਦਾ ਮਤਲਬ ਕੀ ਆ ਮੁੱਖ ਮੰਤਰੀ ਦਾ ਦਫ਼ਤਰ ਨਹੀਂਗਾ ਵੀ ਤੂੰ ਲਾਈਵ ਦਾ ਕਹੇਗਾ ਇੱਕ ਪਾਸੇ ਤਾਂ ਕਹਿਣਾ ਵੀ ਨੰਗਾ ਨੰਗੇ ਪੈਰੀ ਨਿਰਮਾਣਾ ਸਿੱਖ ਤੇ ਹੰਕਾਰ ਕਿੰਨਾ ਬੋਲਦਾ ਸਿਰਫ ਤੇ ਸਿਰਫ ਕੀ ਆ ਉਹਨੇ ਦੇਖੋ ਜਿਹੜਾ 328 ਰੂਪਾਂ ਦਾ ਮਸਲਾ ਸੀ ਉਹ 328 ਰੂਪ ਗਾਇਬ ਨਹੀਂ ਹੋਏ ਜਿਹੜੇ ਮੁਲਾਜ਼ਮਾਂ ਨੇ ਕਟਾਈ ਕੀਤੀ ਹੈ ਉਹਨਾਂ ਨੂੰ ਉਸੇ ਵਲੇ ਸ਼੍ਰੋਮਣੀ ਹੁਬੰਦਕ ਕਮੇਟੀ ਦੇ ਵਿੱਚੋਂ ਹਟਾਇਆ ਗਿਆ ਉਹਨਾਂ ਨੂੰ ਸਜ਼ਾ ਦਿੱਤੀ ਗਈ ਔਰ ਜਿਹੜਾ ਸਭ ਤੋਂ ਵੱਡਾ ਉਹ ਜਿਹੜਾ ਮੁਜਰਮ ਸੀ ਇਹਦੇ ਵਿੱਚ ਉਹ ਹਰਜੀਤ ਸਿੰਘ ਜ਼ਿਲਦਕਾਰ ਉਨੂੰ ਇਹਨਾਂ ਨੇ ਪਲੈਨਿੰਗ ਬੋਰਡ ਦਾ ਉਦੋਂ ਬਾਅਦ ਚੇਅਰਮੈਨ ਲਾਇਆ ਉਹਨੇ ਅੰਮ੍ਰਿਤਸਰ ਜਿਹੜੀਆਂ ਇਲੈਕਸ਼ਨ ਹੋਏ ਆ ਕਾਰਪੋਰੇਸ਼ਨ ਦੇ ਉਹਦੇ ਵਿੱਚ ਟਿਕਟਾਂ ਵੰਡੀਆਂ ਦੇਖੋ ਵੀ ਜਿਹਨੂੰ ਸ਼ੋਮਣੀ ਕਮੇਟੀ ਸਜ਼ਾ ਦੇ ਰਹੀ ਹੈ ਤੇ ਉਹ ਕੀ ਆ ਉਸ ਦੇ ਜਿਹੜੇ ਮੁਜਰਮ ਆ ਉਹਨਾਂ ਨੂੰ ਆਹ ਗੱਡੀਆਂ ਦੇ ਨਾਲ ਨਵਾਜ਼ ਰਹੇ ਆ ਤੇ ਜਿਹੜੇ ਮਤਲਬ ਕਿ ਸਿਰਫ ਤੇ ਸਿਰਫ 10 ਸਾਲ ਇਹਨਾਂ ਨੂੰ ਯਾਦ ਨਹੀਂ ਆਇਆ 328 ਪਾਵਨ ਸਰੂਪਾਂ ਦਾ ਜੇ ਆਤਸ਼ੀਬ ਨੇ ਬਿਆਨ ਦਿੱਤੇ ਹੈ ਗੁਰੂਆਂ ਦੇ ਉਲਟ ਕਿੱਥੇ ਆਹ ਬਲਦੇਵ ਸਿੰਘ ਵਡਾਲੇ ਹਰੀ ਕਿੱਥੇ ਆਪ ਦੇ ਆਪ ਨੂੰ ਪੰਥਕ ਖਵਾਉਣ ਵਾਲੇ ਅੱਜ ਤੋਂ 2 ਸਾਲ ਪਹਿਲਾਂ ਤਾਂ ਇਹਨਾਂ ਤੇ ਲਾਠੀ ਚਾਰਜ ਹੁੰਦਾ ਸੀ ਤੇ ਅੱਜ ਇਹਨਾਂ ਦੇ ਕਹਿਣ ਤੇ ਐਫ ਆਈ ਆਰ ਦਰਜ ਕੀਤੀ ਗਈ ਹੈ ਹੁਣ ਨਹੀਂ ਬੋਲਦੇ ਆ ਤੇ ਸਿਰਫ ਤੇ ਸਿਰਫ ਕੀ ਆ 227 ਦੇ ਵਿੱਚ ਗੁਰੂਬਾਰੇ ਤੋਂ ਡਰ ਕੇ ਕਹਿੰਨੇ ਆ ਬਖਸ਼ਿਸ਼ ਆ ਅਕਾਲੀ ਦਲ ਦੀ ਚੜ੍ਹਾਈ ਹੋ ਰਹੀ ਆ ਅਕਾਲੀ ਦਲ ਦੀ ਸਰਦਾਰ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਗੁਰੂ ਦੀ ਬੜੀ ਬਖਸ਼ਿਸ਼ ਹੋ ਰਹੀ ਹੈ ਕਿਉਂਕਿ ਉਸ ਸੰਸਾਣ ਨੇ ਦੇਖੋ ਪਿਛਲੇ 10 ਸਾਲ ਤੋਂ ਬੇਤੁਕੇ ਇਲਜ਼ਾਮ ਆਪਦੇ ਪਿੰਡੇ ਤੇ ਹਟਾਏ ਹਰ ਕੋਈ ਉੱਠ ਕੇ ਬੋਲ ਲੈਂਦਾ ਸੀ ਪਰ ਉਹਨੇ ਹਮੇਸ਼ਾ ਸਬਰ ਸੰਤੋਖ ਰੱਖਿਆ ਹੁਣ ਇਹਨਾਂ ਨੂੰ ਡਰ ਆ ਵੀ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਨੀ ਹੈ ਤੇ ਫਿਰ ਉਹ ਹਿਸਾਬ ਲਿਆ ਜਾਊਗਾ ਜੋ ਇਹਨਾਂ ਨੇ ਕਪਲੇ ਤੇ ਆਪਦੇ ਦਿੱਲੀ ਦੇ ਆਕਿਆ ਨੂੰ ਇਥੋਂ ਰਜਾਉਣ ਦੀ ਕੋਸ਼ਿਸ਼ ਕੀਤੀ ਹੈ ਹੁਣ ਆ ਗੱਲ ਕਰਦਾ ਹੋਲਕ ਦੇ ਹਿਸਾਬਾਂ ਦੀ ਵੀ ਅੱਜ ਤੱਕ ਨਾਸਤਿਕ ਬੰਦਾ ਜਿਹੜੇ ਗੁਰੂ ਦੀਆਂ ਤਸਵੀਰਾਂ ਤੇ ਸ਼ਰਾਬ ਛਿੜਕੀ ਜਾਂਦਾ ਉਥੇ ਗੁਰੂ ਸੰਤ ਜਨੈਦਰ ਸਿੰਘ ਦੀ ਤਸਵੀਰ ਤੇ ਸ਼ਰਾਬ ਛਿੜਕੀ ਜਾਂਦਾ ਤੇ ਉਹ ਉਹ ਕੀ ਗੋਲ ਕੰਦਾ ਹਿਸਾਬ ਲਾਊਗਾ ਸਿਰਫ ਤੇ ਸਿਰਫ ਕੀ ਆਪ ਦੀਆਂ ਨਕਾਮੀਆਂ ਛਪਾਉਣ ਲਈ ਆਪ ਦਾ ਹੰਕਾਰ ਮਤਲਬ ਕਿ ਮੈਂ ਆਈ ਹੋਈ ਆ ਤੇ ਵੇਖੋ ਜਿੰਨੇ ਵੀ ਕਾਲ ਤਖਤ ਸਾਹਿਬ ਨਾਲ ਟੱਕਰ ਲਈ ਆ ਉਹ ਇਸ ਦੁਨੀਆ 'ਚ ਕਦੀ ਨਹੀਂ ਰਿਹਾ ਕਿਉਂਕਿ ਅਕਾਲ ਤਖਤ ਸਾਹਿਬਾ ਹਨ ਸਿੱਖ ਕੌਮ ਦੀ ਸ਼ਾਨ ਤੇ ਜਿਹੜਾ ਅਕਾਲ ਤਖਤ ਸਾਹਿਬ ਨਾਲ ਟਕਰਾਊਗਾ ਜਿਹੜਾ ਗੋਲਕਾਂ ਦਾ ਵੇਖੋ ਜਿਹੜਾ ਆਪ ਇੰਨਾ ਖਜ਼ਾਨਾ ਲੁੱਟਿਆ ਕਰੋੜਾਂ ਰੁਪਈਆ ਦਾ ਜਿਹੜਾ ਹਿਸਾਬ ਪੰਜਾਬ ਦੇ ਲੋਕ ਮੰਗ ਰਹੇ ਆ ਜਿਹੜੇ ਗਰੀਬ ਮੰਗ ਰਹੇ ਆ ਜਿਹੜੇ ਵਿਚਾਰੇ ਦੁਕਾਨਦਾਰ ਜਿਹੜੇ ਜ਼ਿਮੀਂਦਾਰ ਹਿਸਾਬ ਮੰਗ ਰਹੇ ਆ ਉਸ ਹਿਸਾਬ ਤੋਂ ਭੱਜਣ ਦੇ ਲਈ ਹੁਣ ਸਿਰਫ ਇੱਕ ਖਾਨਾ ਜੰਗੀ ਸ਼ੁਰੂ ਕਰਾਉਣਾ ਚਾਹੁੰਦਾ ਹੈ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕਰਨਾ ਚਾਹੁੰਦਾ ਹੈ ਯੂ ਰੀਮੇmber ਜੀਠਿਆ ਸਾਹਿਬ ਨੂੰ ਟਾਰਗੇਟ ਕੀਤਾ ਓਵੇਂ ਸਰਦਾਰ ਮਤਲਬ ਕਿ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕਰਕੇ ਕਿਉਂਕਿ ਡਾਰੀ ਇਹਨਾਂ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਆ ਡਾਰੀ ਸਿਰਫ ਇਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਤੋਂ ਆ ਮੈਂ ਤਾਂ ਕਹਿਣਾ ਦੇਖੋ 10 ਸਾਲ ਬਾਅਦ ਸ਼ੁਕਰ ਇਹਨਾਂ ਨੂੰ ਮੁਖਸਰ ਦੀ ਯਾਦ ਆਈ ਇਹਨਾਂ ਨੇ ਇੱਥੇ ਸਟੇਟ ਲੈਵਲ ਦਾ ਆਪਦਾ ਫੰਕਸ਼ਨ ਰੱਖਿਆ ਤੇ ਮੈਂ ਤਾਂ ਇੱਕ ਗੱਲ ਕਹਿਣਾ ਜੀ ਆਇਆਂ ਨੂੰ ਜ਼ਰੂਰ ਕਰਨ ਕਾਨਫਰੰਸ ਪਰ ਇੱਕ ਗੱਲ ਦੱਸਣ 20 ਮਿੰਟ ਦੇ ਭਾਸ਼ਣ ਚ ਇੱਕ ਗੱਲ ਵੀ ਸੁਖਬੀਰ ਜੀ ਜਾਂ ਬਾਦਲ ਸਾਹਿਬ ਦੇ ਬੋਲੇ ਬਿਨਾ ਭਾਸ਼ਣ ਦੇ ਦੇ ਅਸੀਂ ਮੰਨ ਜਾਾਂਗੇ ਹਾਂ ਵੀ ਮੁੱਖ ਮੰਤਰੀ ਕੋਈ ਕੰਮ ਕਰ ਰਿਹਾ ਹੈ ਸਿਰਫ ਤੇ ਸਿਰਫ ਕੀ ਆ ਆ ਕੇ ਹਾਏ ਬਾਦਲ ਭਾਏ ਅਕਾਲੀ ਦਲ ਇੱਥੇ ਆਉਣਗੇ ਤੁਸੀਂ ਮੈਨੂੰ ਇੱਕ ਦੱਸੋ ਪਿਛਲੀ ਵਾਰੀ ਮੁਖਸਰ ਸਾਹਿਬ ਆਇਆ ਸੀ ਕੀ ਦੇ ਕੇ ਗਿਆ ਇੱਕ ਸੈਂਟਰ ਦਾ ਪ੍ਰੋਜੈਕਟ ਲਾਂਚ ਕਰਕੇ ਗਿਆ ਉਹ ਵੀ ਇੰਨਾ ਤੋਂ ਪੈਸੇ ਨਹੀਂ ਪਾਏਗੇ ਸੋ ਇਸ ਕਰਕੇ ਆ ਜਿਹੜੇ ਮਤਲਬ ਕਿ ਇਹਨਾਂ ਦਾ ਹੰਕਾਰ ਬੋਲਦਾ ਤੇ ਮੈਂ ਕਹਿਣਾ ਜਿਹੜੇ ਅਖੌਤੀ ਬਾਬੇ ਆ ਜਿਹੜੇ ਦੇਖੋ ਸਰਕਾਰਾਂ ਤੋਂ ਡਰਦੇ ਆ ਉਹ ਕਦੀ ਦੇਖੋ ਜੇ ਅੱਜ ਪੰਥ ਦੀ ਗੱਲ ਕਰਨੀ ਆ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਾ ਪੈਣਾ ਜੇ ਅੱਜ ਪੰਜਾਬ ਦੀ ਗੱਲ ਕਰਨੀ ਆ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਾ ਪੈਣਾ ਤੇ ਮੈਂ ਤਾਂ ਇੱਕ ਗੱਲ ਕਹੂੰਗਾ ਵੀ ਆ ਜੋ ਮਰਜ਼ੀ ਕਰ ਲੈਣ ਪਲਾ ਸਰਦਾਰ ਸੁਖਬੀਰ ਸਿੰਘ ਬਾਦਲ ਤੱਕ ਪਹੁੰਚਣ ਪਲਾ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਇੱਕ ਵਰਕਰ ਤੱਕ ਪਹੁੰਚਣ ਜਿੱਥੇ ਪੰਜਾਬ ਨੂੰ ਬਚਾਉਣ ਦੀ ਗੱਲ ਆ ਪੰਜਾਬੀਆਂ ਨੂੰ ਬਚਾਉਣ ਦੀ ਗੱਲ ਆ ਪੰਜਾਬ ਦੇ ਹੱਕਾਂ ਦੀ ਰਾਖੀ ਦੀ ਗੱਲ ਆ ਭਲਾ ਸਾਨੂੰ 100 ਵਾਰੀ ਜੇਲ੍ਹਾਂ ਜਾਣੀਆਂ ਪੈਣ ਭਲਾ ਝੂਠੇ ਪਰਚੇ ਕਰਨ ਅਸੀਂ ਕਦੀ ਵੀ ਪਿੱਛੇ ਨਹੀਂ ਹਟਾਂਗੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਜੋ ਕੀ ਹੁਣ ਪਹਿਰਾ ਦੇ ਰਿਆ ਤਗੜੇ ਹੋ ਕੇ ਪੰਜਾਬ ਲਈ ਉਦੇ ਨਾਲ ਖੜ ਕੇ ਹਰ ਲੜਾਈ ਲੜਾਂਗੇ ਤੁਸੀਂ ਮੰਗਦੇ ਏਆਈ ਆ ਵੀਡੀਓ ਚਾਰ ਰिजिनल ਆ ਜਦਕਿ ਏਜੰਸੀ ਉਹ ਵੀ ਜਾਂਚ ਕਰ ਦੇ ਕੁਝ ਤਾਂ ਮੰਗ ਆ ਯਾਰ ਅਸੀਂ ਤਾਂ ਕਹਿੰਦੇ ਆ ਅਸੀਂ ਤਾਂ ਕਹਿੰਦੇ ਵੀ ਕਿਉਂ ਨਹੀਂ ਮੁੱਖ ਮੰਤਰੀ ਜਾਂਚ ਕਰਾ ਰਿਆ ਜੇ ਕੋਈ ਦਾਲ ਚ ਕਾਲਾ ਅਸੀਂ ਵੀ ਕਹਿੰਦੇ ਵੀ ਜਾਂਚ ਹੋਣੀ ਚਾਹੀਦੀ ਆ ਵੀ ਏਆਈ ਆ ਕਿ ਓਰੀਜिनल ਆ ਤੇ ਮੁੱਖ ਮੰਤਰੀ ਮਤਲਬ ਕਿ ਇੰਨੇ ਕਮੰਡ ਨਾਲ ਅਖਾਲ ਤੱਕ ਸਾਹ ਤੇ ਜਾ ਰਿਹਾ ਤੇ ਉਹ ਸਿੱਧਾ ਹੀ ਕਹਦੇ ਵੀ ਹਾਂ ਭਈ ਇਹਦੀ ਜਾਂਚ ਹੋਣੀ ਚਾਹੀਦੀ ਏਆਈ ਦੀ ਕਿਉਂਕਿ ориجنલ ভিডিও ਆ ਜੋ ਉਹਨੇ ਕੀਤਾ ਉਹ ਮਤਲਬ ਕਿ بڑا ਗੁਰੂ ਮਾਲ ਗੁਰੂ ਸਹਿਬਾਨਾਂ ਦਾ ਰਾਦਰ ਕੀਤਾ ਤੇ ਉਥੇ ਆਪਦਾ ਯਾਰ ਆਪਦੀ ਸਰਕਾਰ ਆ ਠੀਕ ਹੈ ਨਾ ਘਰਾਉ ਕਰਦੇ ਫਿਰਦੇ ਆ ਸਾਡੇ ਲੀਡਰਾਂ ਦੇ ਘਰਾਂ ਦਾ ਤੁਹਾਡੀ ਸਰਕਾਰ ਆ ਗ੍ਰਿਫਤਾਰ ਕਰੋ ਕਰੋ ਗ੍ਰਿਫਤਾਰ ਫਿਰ ਜੇ ਹਿੰਮਤ ਹੈਗੀ ਤਾਂ ਤੋਂ ਇਸ ਕਰਕੇ ਅਸੀਂ ਤਾਂ ਕਹਿੰਨੇ ਵੀ ਇਸ ਵੀਡੀਓ ਦੀ ਜਾਂਚ ਹੋਣੀ ਚਾਹੀਦੀ ਆ ਜੋ ਸੱਚਾ ਉਹ ਸਾਹਮਣੇ ਆਉਣਾ ਚਾਹੀਦਾ ਕਿਉਂਕਿ ਆ ਨਾਸਤਿਕ ਬੰਦਾ ਲੋਕਾਂ ਨੂੰ ਗਮਰਾਹ ਕਰਾ ਕੇ ਪੰਜਾਬੀਆਂ ਨੂੰ ਗਮਰਾਹ ਕਰਕੇ ਸਭ ਤੋਂ ਵੱਡੀ ਗੱਲ ਮੈਂ ਇੱਕ ਗੱਲ ਕਹਿਣਾ ਪੰਜਾਬ ਅਤੇ ਪੰਜਾਬੀ ਇਹ ਤੂੰ ਇਹਨਾਂ ਦੀਆਂ ਗੱਲਾਂ 'ਚ ਨਾ ਆਇਓ ਆ ਸਿਰਫ ਤੇ ਸਿਰਫ ਧਰਮ ਦਾ ਨਾਂ ਵਰਤ ਕੇ ਧਰਮ ਦੇ ਨਾਂ ਤੇ ਸਿਆਸਤ ਕਰ ਰਹੇ ਆ ਅੱਗੇ ਬਹਿਬਲ ਬਰਗਾੜੀ ਦਾ ਕੀ ਇਹਨਾਂ ਨੇ ਇਨਸਾਫ ਦਵਾਤਾ ਹੁਣ ਇੱਕ ਨਵਾਂ ਮੁੱਦਾ ਤਾਂ ਕਿ ਸਿੱਖਾਂ 'ਚ ਖਾਣਾ ਜੰਗੀ ਕਰਾ ਕੇ ਪੰਜਾਬੀਆਂ 'ਚ ਖਾਣਾ ਜੰਗੀ ਕਰਾ ਕੇ ਅਸੀਂ 27 ਦੇ ਵਿੱਚ ਫਿਰ ਸਰਕਾਰ ਬਣਾਈ ਹੈ ਪਰ ਆਹ ਮਨਸੂਬਾ ਇਹਨਾਂ ਦਾ ਕਦੀ ਵੀ ਪੂਰਾ ਨਹੀਂ ਹੋ ਸਕਦਾ ਪਹਿਲੀ ਵਾਰ ਅਭੀ ਐਮਪੀ 11 ਸਾਲਾਂ ਬਾਅਦ ਜਿਹੜਾ ਆਪ ਰੈਲੀ ਕਰ ਰਹੀ ਹੈ ਤੇ ਪਹਿਲੀ ਵਾਰ ਬੀਜੇਪੀ ਰੈਲੀ ਕਰ ਰਹੀ ਹੈ ਇਹ ਕਾਫੀ ਜਿਹੜਾ ਆਸਰੇ ਦੇ ਵਿੱਚ ਕੱਟ ਨੂੰ ਲੈ ਕੇ ਵੀ ਜੂਰ ਜਮਾਈ ਜਿਹੜੀ ਚੱਲ ਰਹੀ ਹੈ ਸਾਰੀ ਆਪ ਕੋ ਸਰਕਾਰ ਆਪ ਦੇ ਲੈਵਲ ਤੇ ਵੀ ਜਿਹਦੇ ਜਿਹਦੀ ਅਮੇਸ਼ਾ ਕੂਚ ਲੋਨ ਨੇ ਵੀ ਸਰਕਾਰੀ ਮਸ਼ੀਨਰੀ ਦੇ ਦਰਵਾਜ਼ੇ ਖੋਲ੍ਹੇਗੇ ਖੜੇ ਅਕਾਲੀ ਦਲ ਦੀ ਕੀ ਕੀ ਤਿਆਰੀਆਂ ਸੀ ਨੂੰ ਲੈ ਕੇ ਕਿਉਂਕਿ ਤੁਹਾਡੇ ਲਈ ਇਹ ਰੈਜੀ ਦੀ ਬਹੁਤ ਵੱਡਾ ਚੈਲੰਜ ਹੋਵੇਗਾ ਯਾਰ ਦੇਖੋ ਇਸ ਸਾਲ ਜਿਹੜਾ ਕਾਨਫਰੰਸ ਕੰਡਕਟ ਲੱਗੇ ਦੇਖੋ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੇ ਤੋਂ ਕੈਨ ਨੂੰ ਨਹੀਂ ਮਿਲੂਗਾ ਭਈ ਆ ਕਾਨਫਰੰਸ 11 ਸਾਲਾਂ ਬਾਅਦ ਹੋ ਰਹੀ ਆ ਆ ਇਲੈਕਸ਼ਨ ਕਰਕੇ ਹੋ ਰਹੀ ਆ ਆ ਜਾਂ ਕਿਸੇ ਹੋਰ ਫਾਇਦੇ ਕਰਕੇ ਹੋ ਰਹੀ ਆ ਸ਼੍ਰੋਮਣੀ ਅਕਾਲੀ ਦਲ ਦੀ ਆਹ ਕਾਨਫਰੰਸ ਇਤਿਹਾਸਿਕ ਕਾਨਫਰੰਸ ਹਰ ਸਾਲ ਹੁੰਦੀ ਆ ਮੈਨੂੰ ਲੱਗਦਾ ਵੀ ਸਾਡੇ ਜਨਮ ਤੋਂ ਪਹਿਲਾਂ ਸਾਡੇ ਬਜ਼ੁਰਗਾਂ ਵਜੇ ਤੋਂ ਲੈ ਕੇ ਹੁਣ ਤੱਕ ਸੁਣਦੇ ਆ ਰਹੇ ਹਾਂ ਵੀ ਜੇ ਪਿਛਲੇ 70 80 ਸਾਲ ਦੀ ਹੁੰਦੀ ਆ ਰਹੀ ਆ ਕਿ ਸਿਰਫ ਪਿਛਲੇ ਕੋਈ 5 10 ਸਾਲਾਂ ਤੋਂ ਇਲੈਕਸ਼ਨ ਇਅਰ ਤੇ ਨਹੀਂ ਹੁੰਦੀ ਤੇ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ 40 ਮੁਕਤਿਆਂ ਨੂੰ ਇੱਥੇ ਆਪ ਦਾ ਮਤਲਬ ਕਿ ਕੋਟਨ ਕੋਟ ਪਰਨਾਮ ਵੀ ਕਰਦਾ ਇੱਥੇ ਜਿਹੜੀਆਂ ਆਈਆਂ ਹੋਈਆਂ ਸੰਗਤਾ ਦੂਦ ਰਾਣਡੇ ਤੋਂ ਉਹਨਾਂ ਨੂੰ ਜੀ ਆਇਆਂ ਵੀ ਆਖਦਾ ਇਸ ਧਰਤੀ ਤੇ ਪਵਿੱਤਰ ਧਰਤੀ ਤੇ ਨਤਮਸਤਕ ਕੋਣ ਨਹੀਂ ਵੱਡੇ ਵੱਡੇ ਲੀਡਰ ਸਾਹਿਬਾਨ ਵੀ ਆਉਂਦੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਜਿੱਥੇ ਆਪਾਂ ਬੈਠੇ ਆਂ ਪੰਡਾਲ ਤਕਰੀਬਨ 4.5 ਪੌਣੇ 5 ਕਿੱਲੇਾਂ ਚ ਪਿਛਲੀ ਵਰੀ ਨਾਲੋਂ ਵੀ ਇਸ ਪੰਡਾਲ ਨੂੰ ਕਾਫੀ ਵੱਡਾ ਕੀਤਾ ਗਿਆ ਦੋਨੋਂ ਸਾਈਡਾਂ ਵੀ ਤੇ ਫਰੰਟ ਵੀ ਅੱਗੇ ਕਦੀ ਵੀ ਦੇਖੋ ਤੁਸੀਂ ਵੀ ਮੰਨਦੇ ਹੋ ਵੀ 12 ਤੋਂ 15 ਹਜ਼ਾਰ ਦਾ ਇਕੱਠ ਇੱਥੇ ਹਰ ਸਾਲ ਹੁੰਦਾ ਹੁਣ ਤੁਸੀਂ ਦੇਖਿਆ ਹੋਣਾ ਪੁਲਨਰ ਹਸਪੀਟਲ ਦੇ ਨਾਲ ਜਿਹੜੀ 8 ਕਿੱਲੇ ਪਾਰਕਿੰਗ ਬੱਸਾਂ ਲਈ ਟ੍ਰੈਕਟਰ ਟਰਾਲੀਆਂ ਵਾਲੀ ਔਰ ਹੀਰੋ Honda ਕਾਰ ਦੇ ਨਾਲ ਜਿਹੜੀ ਨੇਸ਼ਾ ਪਾਰਕਿੰਗ ਹੁੰਦੀ ਆ ਅਕਾਲੀ ਦਲ ਦੀ ਉੱਥੇ 4 ਸਵਾ 4 ਕਿੱਲੇ ਉਹ ਪਾਰਕਿੰਗ ਆ ਤਕਰੀਬਨ 12 13 ਕਿੱਲੇ ਪਾਰਕਿੰਗ ਬਣਾਈ ਗਈ ਆ ਤੇ ਮੈਨੂੰ ਲੱਗਦਾ ਵੀ ਤਕਰੀਬਨ ਘੱਟੋ ਘੱਟ ਜਿਹੜੇ ਆਹ 12 13 ਹਲਕੇ ਆ ਮੁਖਤਸਰ ਸਾਹਿਬ ਦੇ ਨਾਲ ਲੱਗਦੇ ਇਹਨਾਂ ਦੇ ਵਿੱਚੋਂ ਤਕਰੀਬਨ 20 ਤੋਂ 25000 ਸੰਗਤ ਦੇ ਰੂਪ ਇੱਥੇ ਇਕੱਠੇ ਹੋਣ ਜਾ ਰਹੇ ਤੇ ਲੀਡਰ ਸਾਹਿਬਾਨ ਸਰਦਾਰ ਸੁਮੀਤ ਸਿੰਘ ਬਾਦਲ ਸਾਹਿਬ ਦੀ ਉਹਨਾਂ ਨੇ ਵਿਚਾਰ ਸੁਣਾਵੇ 2027 ਦੀਆਂ ਚੋਣਾਂ ਦਾ ਮੁੱਦਾ ਜਿਹੜਾ ਹੈ ਇਸ ਰੈਲਿੰਗਾਂ ਨੂੰ ਕਿਹਾ ਜਾ ਰਿਹਾ ਆ ਕਾਲੀਦਲ ਕੋਲ 30-30 ਮੁੱਦੇ ਨੇ ਫੇਰ ਯਾਰ ਦੇਖੋ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਹੈ ਮਾਂ ਪਾਰਟੀ ਹੈ ਔਰ ਸ਼ੁਰੂ ਤੋਂ ਲੈ ਕੇ ਹੁਣ ਤੱਕ ਤੁਸੀਂ ਦੇਖੋਗੇ ਵੀ ਜੋ ਪੰਜਾਬ ਦਾ ਚਾਹੇ ਗਰੀਬ ਪਰਿਵਾਰਾਂ ਦੀ ਗੱਲ ਕਰ ਲਈਏ ਚਾਹੇ ਦੁਕਾਨਦਾਰ ਦੀ ਗੱਲ ਕਰ ਲਈਏ ਚਾਹੇ ਜ਼ਿਮੀਂਦਾਰ ਦੀ ਗੱਲ ਕਰ ਲਈਏ ਅੱਜ ਤੱਕ ਜੋ ਕੀਤਾ ਉਹ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ ਵੱਡੇ ਬਾਦਲ ਸਾਹਿਬ ਨੇ ਕੀਤਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤਾ ਜਿਹੜੀਆਂ ਦੂਜੀਆਂ ਪਾਰਟੀਆਂ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਤੇ ਕੁਝ ਜਿਹੜੀਆਂ ਆਦੇ ਆਪ ਨੂੰ ਪੰਥਕ ਦਿੱਲੀ ਦੇ ਇਸ਼ਾਰਿਆਂ ਤੇ ਚੱਲਣ ਵਾਲੀਆਂ ਪਾਰਟੀਆਂ ਉਹਨਾਂ ਨੇ ਕਦੀ ਵੀ ਪੰਥ ਪੰਜਾਬ ਤੇ ਪੰਜਾਬੀਅਤ ਦਾ ਭਲਾ ਨਹੀਂ ਚਾਇਆ ਸੋ ਇਸ ਕਰਕੇ 14 ਤਰੀਕ ਨੂੰ ਇਤਿਹਾਸਿਕ ਕਾਨਫਰੰਸ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜੋ ਕਿ ਬੇਗਲ ਵੀ ਵਜਾਉਣਗੇ ਚੋਣ ਦਾ ਤੇ ਜੋ ਉਹਨਾਂ ਨੇ ਆਪ ਦਾ ਮਤਲਬ ਕੀ ਪੰਜਾਬ ਲਈ ਕਰਨਾ ਉਹਦੇ ਬਾਰੇ ਵੀ ਉਹ ਖੁੱਲ ਕੇ ਆਪਣੇ ਵਿਚਾਰ ਦੱਸਣਗੇ ਕਿਉਂਕਿ ਇੱਕ ਬੜਾ ਕਲੀਅਰ ਆ ਵੀ ਜੇ ਅੱਜ ਪੰਜਾਬ ਚ ਕੋਈ ਵੀ ਇਨਸਾਨ ਕਿਸੇ ਲੀਡਰ ਤੇ ਵਿਸ਼ਵਾਸ ਕਰਦਾ ਤੇ ਬਾਦ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਕਰਦੇ ਆ ਕਿਉਂਕਿ ਉਹ ਕਹਿਣੀ ਤੇ ਕਥਨੀ ਦੇ ਪੱਕੇ ਆ ਜੋ ਕਹਿੰਦੇ ਆ ਉਹ ਪੂਰਾ ਕਰਦੇ ਤੇ ਸੋਨਣਾ 14 ਤਰੀਕ ਨੂੰ ਉਹ ਆਪਣੇ ਐਲਾਨ ਕਰਦੇ ਇੱਕ ਪਾਸੇ ਅਕਾਲੀ ਭਾਜਪਦੀਆਂ ਜਿਹੜੀ ਜੱਟ ਜੋਰ ਦੀਆਂ ਕਿਆਸਰਾਈਆਂ ਕਰ ਰਹੀਆਂ ਨੇ ਦੂਜੇ ਪਾਸੇ ਬੀਜੇਪੀ ਇਹ ਕਹਿ ਰਹੀ ਹੈ ਵੀ ਅਸੀਂ ਬਾਦਲਾਂ ਦੇ ਗੜ ਚ ਰੈਲੀ ਕਰਕੇ ਸੰਕੇਤ ਦੇਣਾ ਹੈ ਸਾਡੇ ਕੋਈ ਗੜ ਜੂਣਗੇ ਬੀਜੇਪੀ ਦੇ ਰੈਲੀ ਉਸ ਦਾ 3 ਮਹੀਨੇ ਲਾਲ ਦੇ ਇਤਨਾ ਯਾਰ ਦੇਖੋ ਹਰ ਪਾਰਟੀ ਦਾ ਆਪ ਦਾ ਮਕਸਦ ਹੁੰਦਾ ਹਰ ਪਾਰਟੀ ਨੇ ਆਪ ਦੀ ਕਾਨਫਰੰਸ ਕਰਨੀ ਆ ਸਾਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਅਸੀਂ ਹਮੇਸ਼ਾ ਪਿਛਲੇ ਬੜੇ ਲੰਮੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਆਪ ਦੀ ਭਾਰੀ ਪੰਥਕ ਕਾਨਫਰੰਸ ਕਰਦਾ ਤੇ ਕਰਦਾ ਆ ਰਿਹਾ ਤੇ ਕਰੂਗਾ ਵੀ ਅੱਗੇ ਤੋਂ ਜਿੱਥੋਂ ਤੱਕ ਲਾਇੰਸ ਦੀ ਗੱਲ ਆ ਉਹ ਮਤਲਬ ਕਿ ਜੋ ਵੇਖਣਾ ਸੀਨੀਅਰ ਲੀਡਰਸ਼ਿਪ ਨੇ ਵੇਖਣਾ ਜੋ ਪੰਜਾਬ ਦੇ ਭਲੇ ਲਈ ਚੰਗਾ ਹੋਊਗਾ ਉਹ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਉਸ ਲਈ ਤਿਆਰ ਬਰ ਤਿਆਰ ਹੈ ਪਰ ਕੱਲੀ ਸਾਹਿਬ ਅਕਾਲੀ ਦਲ ਵਾਰਿਸ ਪੰਜ ਬਾਈਪਾਸ ਬਸ ਕਰਨੇ ਉਹਨੂੰ ਊਡਾ ਬਣਾ ਕੇ ਚਲਾਇਆ ਹੋਇਆ ਹੈ ਉਸ ਤੋਂ ਬਾਅਦ ਕਾਂਗਰਸ ਸਾਧਨੀਆਂ ਰੈਲੀਆਂ ਕਰ ਰਹੀ ਹੈ ਪਿੰਡਾਂ ਦੇ ਵਿੱਚ ਕਿ ਗਰੀਬਾਂ ਨੂੰ ਤੌਣ ਤੋਂ ਪਹਿਲਾਂ ਕਾਂਗਰਸ ਨੇ ਗਰੀਬੀ ਹਟਾਓ ਦਾ ਨਾਅਰਾ ਦਿੱਤਾ ਸੀ ਉਸ ਤੋਂ ਬਾਅਦ ਮੈਂ ਤਾਂ ਅਕਾਲੀ ਦਲ ਨੇ ਆਟਾ ਦਾਲ ਸਕੀਮ ਨਾਲ ਤੌਰ ਕੀਤਾ ਸੀ ਔਰ ਜਿਸ ਦੇ ਕਰਕੇ ਸਰਕੇ ਅਕਾਲੀ ਦਲ ਦੀ ਲੋਹਰਾਂ ਦਾ ਸ਼ਿਕਾਰ ਵੀ ਵੱਡੀਆਂ ਗਈਆਂ ਦੇਖੋ ਹੁਣ ਜਿਹੜਾ ਅਕਾਲੀ ਦਲ ਹੈ ਇਸ ਜਿਹੜਾ ਮਨਰੇਗਾ ਦੇ ਵਿਰੋਧ ਕਾਨੂੰਨ ਆਇਆ 40 60 ਹਜ਼ਾਰ ਸੇਟਾਂ ਦਾ ਉਸ ਸੇਟਾਂ ਨੇ ਪਾਸਾ ਦਿਆ ਤੇ ਉਹਦੇ ਵਾਸਤੇ ਕੋਈ ਸੰਘਰਸ਼ ਕਰਦਾ ਨਹੀਂ ਦੇਖੋ ਆਕਾਲੀ ਦਲ ਬੀਬਾ ਹਰਸਿਮਰਤ कौर ਬਾਦਲ ਜੀ ਨੇ ਸਭ ਤੋਂ ਪਹਿਲੋ ਪਾਰਲੀਮੈਂਟ 'ਚ ਇਸ ਦਾ ਵਿਰੋਧ ਕੀਤਾ ਜੋ ਮਨਰੇਗਾ ਦਾ ਇਹਨਾਂ ਨੇ ਬਿੱਲ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬੜਾ ਵੱਡਾ ਬਿਆਨ ਦਿੱਤਾ ਤੇ ਹਮੇਸ਼ਾ ਦੇਖੋ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਗਰੀਬਾਂ ਦੀ ਲੜਾਈ ਲੜਦਾ ਰਿਹਾ ਜੇ ਅੱਜ ਕਿਸੇ ਗਰੀਬ ਨੂੰ ਅਸ਼ਵਾਸਾ ਅਨੀ ਉਹ ਗਰੀ ਦੇਖੋ ਬਾਦਲ ਸਾਹਿਬ ਦਾ ਇੱਕ ਗੱਲ ਹੁੰਦੀ ਸੀ ਵੀ ਹਰ ਗਰੀਬ ਦੇ ਮੂੰਹ ਚ ਅੰਨ ਤੇ ਹਰ ਗਰੀਬ ਦੇ ਛੱਤ ਪੁਣੀ ਜ਼ਰੂਰੀ ਹੈ ਤੇ ਜਦੋਂ ਵੀ ਬਾਦਲ ਸਾਹਿਬ ਦੀ ਸਰਕਾਰ ਆਈ ਹੈ ਸ਼ੋਮਨੀ ਕਾਲੀ ਦਲ ਦੀ ਸਰਕਾਰ ਆਈ ਹੈ ਜਿੰਨੀਆਂ ਸਕੀਮਾਂ ਉਹਨਾਂ ਨੇ ਗਰੀਬਾਂ ਲਈ ਦਿੱਤੀਆਂ ਕਦੀ ਹਿੰਦੁਸਤਾਨ ਚ ਪਹਿਲੋਂ ਨਹੀਂ ਸੀ ਆਟੇ ਦਾਲ ਦੀ ਗੱਲ ਕਰ ਲੋ ਦੇਖੋ ਅੱਗੇ 30 ਕਿਲੋ ਕਣਕ ਆਉਂਦੀ ਸੀਗੀ ਅੱਜ 5 ਕਿਲੋ ਤੇ ਰਹਿ ਗਈ ਕਿਹ ਇਸ ਸਾਈਕਲ ਜੋ ਬੱਚਿਆਂ ਦੀ ਸਾਈਕਲ ਸਕੀਮ ਸੀਗੀ ਚਾਹੇ ਤੁਸੀਂ ਮਤਲਬ ਕੀ ਆਟਾ ਦਾਲ ਦੀ ਕਹਿ ਲੋ ਚਾਹੇ ਤੁਸੀਂ ਸ਼ਗਨ ਸਕੀਮ ਗੱਲ ਕਰ ਲੋ ਚਾਹੇ ਬੜਾਪਾ ਪੈਨਸ਼ਨ ਦੀ ਗੱਲ ਕਰ ਲੋ ਜੇ ਹਿੰਦੁਸਤਾਨ ਚ ਸਭ ਤੋਂ ਪਹਿਲੋਂ ਗਰੀਬਾਂ ਤੇ ਲੱਗੀਆਂ ਤੇ ਉਸ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੇਲੇ ਸ਼ੁਰੂ ਹੋਈਆਂ ਤੇ ਅੱਜ ਵੀ ਅਸੀਂ ਜਿਹੜੀ ਮਨਰੇਗਾ ਦੀ ਨਰੇਗਾ ਦੀ ਸਕੀਮ ਆ ਅਸੀਂ ਵਿਰੋਧ ਕਰਦੇ ਆਂ ਅਸੀਂ ਇਸ ਦਾ ਡਟ ਕੇ ਅਸੀਂ ਗਰੀਬ ਪਰਿਵਾਰਾਂ ਨਾਲ ਮਜ਼ਦੂਰਾਂ ਦੇ ਨਾਲ ਖੜੇ ਹਾਂ ਤੇ ਅਕਾਲੀ ਦਲ ਹਮੇਸ਼ਾ ਸੰਘਰਸ਼ ਕਰਦਾ ਰਿਹਾ। ਮਰਗੰਦੀ ਸਾਹਿਬ ਅਕਾਲੀ ਦਲ ਵਾਰਿਸ ਪੰਜਾਬ ਦੇ ਵੀ ਰੈਲੀ ਕਰ ਰਹੀ ਹੈ ਔਰ ਆ ਭਾਈ ਅੰਮ੍ਰਿਤਪਾਲ ਤੇ ਲਗਾਤਾਰ ਐਨਐਸ ਤੋਂ ਵੱਧ ਰਹੀ ਹੈ। ਉਸ ਨੂੰ ਕਿਸ ਤਰ੍ਹਾਂ ਦੇ ਯਾਰ ਦੇਖੋ ਜਿਹੜੇ ਸਰਕਾਰੀ ਬੰਦੇ ਹੁੰਦੇ ਆ ਉਹਨਾਂ ਬਾਰੇ ਅਸੀਂ ਕੁਝ ਨਹੀਂ ਬੋਲਦੇ। ਜਿਨ੍ਹਾਂ ਨੇ ਸਰਕਾਰ ਦੇ ਇਸ਼ਾਰਿਆਂ ਤੇ ਖੇਡਣਾ ਜਦੋਂ ਜੀ ਕੀਤਾ ਬਾਹਰ ਆ ਜਾਣਾ ਜਦੋਂ ਜੀ ਕੀਤਾ ਜਿੱਦਣ ਮਾਨ ਹੋਇਆ ਮਤਲਬ ਕਿ ਦੇਖੋ ਤੁਸੀਂ ਮੈਨੂੰ ਇੱਕ ਦੱਸੋ ਆਰਸੀ ਨੇ ਜੋ ਗੁਰੂਆਂ ਦੇ ਉਲਟ ਬਿਆਨ ਦਿੱਤਾ ਵਿਧਾਨ ਸਭਾ 'ਚ ਦੇਖੋ ਬੜਾ ਇਤਿਹਾਸਕ ਉਹ ਦਿਨ ਵਿਧਾਨ ਸਭਾ ਦਾ ਸੈਸ਼ਨ ਸੀ ਤੇ ਗੁਰੂ ਸਹਿਬਾਨਾਂ ਦੇ ਉਲਟ ਬੋਲਣਾ ਕੀ ਵਾਰਿਸ ਪੰਜਾਬ ਦੇ ਇੱਕ ਵੀ ਲੀਡਰ ਨੇ ਬਿਆਨ ਦਿੱਤਾ ਆਰਸੀ ਦੇ ਉਲਟ ਕੀ ਅਕਾਲ ਤਖਤ ਸਾਹਿਬ ਨੇ ਬੁਲਾਇਆ ਤੇ ਜੋ ਕਮੰਡ ਭਗਵੰਤ ਸਿੰਘ ਮਾਨ ਦੇ ਵਿੱਚ ਆ ਕੀ ਵਾਰਿਸ ਪੰਜਾਬ ਦੇ ਕਿਸੇ ਲੀਡਰ ਨੇ ਉਹਦੀ ਨਕੇਦੀ ਕੀਤੀ ਆ ਸਾਰੇ ਰਲੇ ਹੋਏ ਆ ਆ ਇੱਕ ਕੀ ਆ ਜੁੰਡਲੀ ਆ ਜਿਹੜੀ ਕੀ ਚਾਹੁੰਦੀ ਆ ਸਾਰੇ ਮੱਲਮ ਕੀ ਕਿਉਂ ਨਾ ਕਿਵੇਂ ਅਕਾਲੀ ਦਲ ਨੂੰ ਢਾ ਲਈਏ ਕਿਉਂ ਨਾ ਕਿਵੇਂ ਸੁਖਬੀਰ ਸਿੰਘ ਬਾਦਲ ਨੂੰ ਢਾ ਲਈਏ ਪਰ ਗੁਰੂ ਦੀ ਬਖਸ਼ਿਸ਼ਾ ਗੁਰੂ ਦੀ ਮਿਹਰਾ ਨਾ ਟਹਿਣਾ ਨਾ ਅਕਾਲੀ ਦਲ ਨੇ ਖੜਨਾ ਅਕਾਲੀ ਦਲ ਨੇ ਆਉਣਾ ਹੀ ਆਉਣਾ 2027 ਕਿਉਂਕਿ ਅਕਾਲੀ ਦਲ ਹਮੇਸ਼ਾ ਸੱਚ ਦੀ ਲੜਾਈ ਲੜਿਆ ਤੇ ਮੈਂ ਤਾਂ ਇੱਕ ਗੱਲ ਕਹੂੰਗਾ ਵੀ ਜੇ ਅੱਜ ਏਡੀ ਆ ਉਹ ਪੰਜਾਬ ਦੇ ਵਾਰਿਸ ਘੋਂਦੇ ਆ ਜਾਂ ਪੰਥਕ ਘੋਂਦੇ ਆ ਤੇ ਫਿਰ ਆ ਬਿਆਨ ਭਗਵੰਤ ਮਾਨ ਦੇ ਉਲਟ ਵੀ ਤੇ ਆਪਸੀ ਦੇ ਉਲਟ ਵੀ ਦੇ